ਸਭ ਤੋਂ ਪਹਿਲਾਂ ਬੜਾ ਨਿਸ਼ੰਘ ਮੈਕੀਨਾ ਕੇ ਭਾਰਤੀ ਜਨਤਾ ਪਾਰਟੀ ਐਸ ਵਕਤ ਦਿਲਜੀਤ ਦੋਸਾਂਝ ਦਾ ਸਮਰਥਨ ਕਰਦੀ ਹੈ ਇਹ ਫਿਲਮ ਬੈਨ ਨਹੀਂ ਹੋਣੀ ਚਾਹੀਦੀ ਦਿਲਜੀਤ ਦੋਸਾਂਝ ਨੂੰ ਟੋਲ ਨਹੀਂ ਕਰਨਾ ਚਾਹੀਦਾ ਉਹਨੂੰ ਮਾੜਾ ਚੰਗਾ ਨਹੀਂ ਬੋਲਣਾ ਚਾਹੀਦਾ ਉਹਦਾ ਕਾਰਨ ਇਹ ਹੈ ਕਿ ਮੈਂ ਭਾਰਤੀਆਂ ਮੇਰੇ ਅੰਦਰ ਜਜ਼ਬਾ ਹੈ ਕਿ ਮੇਰਾ ਭਾਰਤ ਮਹਾਨ ਹੈ ਮਹਾਨ ਸੀ ਮਹਾਨ ਹੀ ਰਹੇ ਔਰ ਜੇ ਸਾਡਾ ਕੋਈ ਦੁਸ਼ਮਣ ਸਿਰ ਚੁੱਕਦਾ ਤਾਂ ਸਾਡੇ ਚ ਹਿੰਮਤ ਹੋਣੀ ਚਾਹੀਦੀ ਹੈ ਕਿ ਅਸੀਂ ਉਹਦਾ ਸਿਰ ਨੀਵਾ ਕਰੀਏ ਸਿਰ ਕੋ ਚੁਲਦੀਏ ਲੋੜ ਪੈਣ ਤੇ ਸਾਡੇ ਗੁਆਂਢੀ ਮੁਲਕ ਪਾਕਿਸਤਾਨ ਦੇ ਨਾਲ ਸੰਬੰਧ ਸੁਖਾਵੇਂ ਸੀ ਜਾਂ ਨਹੀਂ ਪਰ ਪਹਿਲਗਾਮ ਦੇ ਘਟਨਾ ਤੋਂ ਬਾਅਦ ਅੱਜ ਤੱਕ ਸਾਡੇ ਸੁਖਾਵੇਂ ਨਹੀਂ ਹਨ ਸੰਬੰਧ ਉਹਨਾਂ ਨਾਲ ਫਿਲਮ ਵੀ ਮੈਂ ਥੋੜੀ ਜੀ ਬਰੀਫਿੰਗ ਕਰ ਦਿਆ ਕਿ ਫਿਲਮ ਇਸ ਲੈਵਲ ਦੀ ਜਿੱਥੇ ਦਿਲਜੀਤ ਦੋਸਾਂਝ ਫਿਲਮ ਦਾ ਹੀਰੋ ਹੋਵੇ ਉੱਥੇ ਇਹ ਫਿਲਮ ਸ਼ੂਟ ਹੋਣ ਤੋਂ ਤਕਰੀਬਨ 7 ਤੋਂ 8 ਮਹੀਨੇ ਪਹਿਲਾਂ ਗੱਲਾਂ ਹੁੰਦੀਆਂ ਨੇ ਸਭ ਤੋਂ ਪਹਿਲਾਂ ਇੱਕ ਪ੍ਰੋਡਕਸ਼ਨ ਹਾਊਸ ਹੈ ਜਿਹੜਾ ਕਿ ਇਹਦੇ ਵਿੱਚ ਵਾਈਟ ਹੈਲ ਹੈ ਵਾਈਟ ਹੈਲ ਪ੍ਰੋਡਕਸ਼ਨ ਹਾਊਸ ਇੱਕ ਸਟੋਰੀ ਨੂੰ ਲੱਭਦਾ ਔਰ ਉਹਨੇ ਸਟੋਰੀ ਹੀ ਲੱਭੀ ਹੋਏਗੀ ਔਰ ਦਿਲਜੀਤ ਦੋਸਾਂਝ ਦਾ ਪਹਿਲਾਂ ਇਹ ਟਾਈਟਲ ਸਰਦਾਰ ਜੀ ਸਰਦਾਰ ਜੀ 2 ਸੀਕਵਲ ਦੋਵੇਂ ਸੁਪਰ ਹਿੱਟ ਰਹੇ ਨੇ ਲੋਕਾਂ ਨੇ ਬਹੁਤ ਪਸੰਦ ਕੀਤੀ ਤੇ ਇਸ ਕਰਕੇ ਸਰਦਾਰ ਜੀ 3 ਬਣਾਉਣ ਦੀ ਉਹਨਾਂ ਦੇ ਮਨ 'ਚ ਆਈ ਹੋਵੇਗੀ ਜੇ ਮੈਂ ਸਹੀ ਦੇ ਬਹੁਤ ਨੇੜੇ ਹੋਵਾਂ ਤਾਂ ਮੈਂ ਗੱਲ ਕਰੂੰਗਾ ਕਿ ਪਿਛਲੇ ਸਾਲ ਸਤੰਬਰ ਜੁਲਾਈ ਅਗਸਤ ਸਤੰਬਰ ਦੀ ਗੱਲ ਹੋਏਗੀ ਅੱਜ ਤੋਂ 1 ਸਾਲ ਪਹਿਲਾਂ ਦੀ ਦਲਜੀਤ ਦੋਸਾਂਝ ਨੂੰ ਉਹਨਾਂ ਨੇ ਪੈਸਿਆਂ 'ਚ ਤਰੀਕਾ 'ਚ ਜਗ੍ਹਾ ਦੇ ਵਿੱਚ ਮਨਾਇਆ ਹੋਏਗਾ ਮਨਾਉਣ ਵਾਸਤੇ ਟਾਈਮ ਲਿਆ ਹੋਵੇਗਾ ਜਿਸ ਤਰੀਕੇ ਦੇ ਨਾਲ ਉਹਦੇ ਸ਼ੋਅ ਚੱਲਦੇ ਨੇ ਜਿੰਨਾ ਉਹ ਬਿਜ਼ੀ ਆ ਉਹਦੇ ਕੋਲੇ ਘੱਟੋ-ਘੱਟ 7-8 ਮਹੀਨੇ ਉਹਨੇ ਟਾਈਮ ਦਿੱਤਾ ਹੋਊਗਾ ਕਿ ਅੱਜ ਤੋਂ 6 ਮਹੀਨੇ 7 ਮਹੀਨੇ ਬਾਅਦ ਅਸੀਂ ਇਹ ਫਿਲਮ ਸ਼ੂਟ ਕਰਾਂਗੇ ਪ੍ਰੋਡਿਊਸਰ ਫਿਰ ਇੱਕ ਡਾਇਰੈਕਟਰ ਨੂੰ ਚੁਣਦਾ ਡਾਇਰੈਕਟਰ ਇੱਕ ਟੀਮ ਚੁਣਦਾ ਕਿ ਇਸ ਕਹਾਣੀ ਦੇ ਵਿੱਚ ਫੋਰ ਐਗਜ਼ਾਮਪਲ ਜੇ ਮੈਂ ਆਪਦੀ ਗੱਲ ਕਰਾਂ ਕਿ ਇੱਕ ਐਦਾਂ ਦਾ ਬੰਦਾ ਚਾਹੀਦਾ 60 ਸਾਲ ਉਮਰ ਹੋਵੇ ਤੇ ਐਦਾਂ ਦਾ ਸ਼ਰੀਰ ਹੋਵੇ ਤੇ ਗੂਗੂ ਗੇਲ ਭਾਜੀ ਵੀ ਆ ਸਕਦੇ ਨੇ ਯੋਗ ਰਾਜ ਭਾਜੀ ਵੀ ਆ ਸਕਦੇ ਨੇ ਉਹਦੇ ਛੋਭੀ ਢਾਲੀਆਲ ਵੀ ਹੋ ਸਕਦਾ ਜੇ ਤਿੰਨਾਂ ਦੀਆਂ ਡੇਟਸ ਨਹੀਂ ਤਾਂ ਹੋਰ ਪੰਜਾਬੀ ਫਿਲਮ ਇੰਡਸਟਰੀ ਦੇ ਆਰਟਿਸਟਸ ਨੇ ਸੋ ਉਦਾਂ ਹੋ ਸਕਦਾ ਜਸਟ ਇੱਕ ਐਕਟਰ ਤੋਂ ਇਹ ਪੁੱਛਿਆ ਜਾ ਸਕਦਾ ਵੀ ਆਹ ਤਿੰਨ ਚਾਰ ਬੰਦੇ ਹੈਗੇ ਨੇ ਇਹਨਾਂ ਚੋਂ ਕਿਹਨੂੰ ਲੈਣੀ ਆ ਲੈ ਲਓ ਫਿਰ ਉਹਦੇ ਨਾਲ ਬਜਟ ਫਿਰ ਉਹਦੀਆਂ ਡੇਟਸ ਉਹਦੇ ਟੈਂਡਰਮਸ ਸਾਰਾ ਕੁਝ ਡਿਸਕਸ ਹੋਣ ਤੋਂ ਬਾਅਦ ਇੱਕ ਆਰਟਿਸਟ ਫਾਈਨਲ ਹੁੰਦਾ ਤੇ ਜਿੱਥੇ ਤੱਕ ਹੈ ਹਾਨਿਆ ਸ਼ੇਖ ਦੀ ਗੱਲ ਉਹਦੇ ਚ ਦਿਲਜੀਤ ਦੋਸਾਂਝ ਨੇ ਕਿਹਾ ਹੋਊਗਾ ਜਾਂ ਕਿਹਾ ਸੀ ਕਿ ਮੈਂ ਇਸ ਕੁੜੀ ਤੋਂ ਬਿਨਾ ਫਿਲਮ ਨਹੀਂ ਕਰੂਗਾ ਐਸਾ ਨਹੀਂ ਹੈ ਦਿਲਜੀਤ ਦਸਾਂਝ ਨੇ ਉਹਨੂੰ ਕਾਸਟ ਨਹੀਂ ਕੀਤਾ ਪ੍ਰੋਡਿਊਸਰ ਨੇ ਕੀਤਾ ਡਾਇਰੈਕਟਰ ਨੇ ਕਰ ਸਕਦਾ ਯਸ ਦਿਲਜੀਤ ਦਸਾਂਝੇ ਹੋ ਸਕਦਾ ਕਿ ਸੱਤ ਕੁੜੀਆਂ ਸ਼ਾਰਟਲਿਸਟ ਕੀਤੀਆਂ ਉਹਦੇ ਚੋਂ ਕਹਿ ਸਕਦਾ ਇਹ ਵੀ ਕੁੜੀ ਲੈ ਲਓ ਨੀਰੂ ਪਾਜਵਾਤਾ ਹੈ ਚਲੋ ਆ ਵੀ ਕੁੜੀ ਚੰਗੀ ਲੱਗਦੀ ਹੈ ਇਹਦੇ ਚੰਗੇ ਸ਼ੋਅ ਚੱਲਦੇ ਨੇ ਫਿਲਮ ਆਈ ਸਾਡੇ ਹਾਲਾਤ ਆਪਸ ਚ ਸੁਖਾਵੇਂ ਨਹੀਂ ਰਹੇ ਉਹਨਾਂ ਨੇ ਇੰਡੀਆ ਦੀ ਗੱਲ ਹੀ ਨਹੀਂ ਕੀਤੀ ਰਿਲੀਜ਼ ਕਰਨ ਦੀ ਪਰ ਵਰਲਡਵਾਈਡ ਰਿਲੀਜ਼ ਕੀਤੀ ਪੰਜਾਬੀ ਫਿਲਮ ਨੂੰ ਰਿਲੀਜ਼ ਕਰਨ ਵਾਸਤੇ ਇੱਕ ਸਿੱਧੀ ਜੀ ਗੱਲ ਹੈ ਕਿ ਜਿੰਨੇ ਪੈਸਿਆਂ ਦਾ ਬਿਜ਼ਨਸ ਪੰਜਾਬ 'ਚ ਇੰਡੀਆ 'ਚ ਹੁੰਦਾ ਉਨਾ ਹੀ ਵਰਲਡਵਾਈਡ ਹੁੰਦਾ ਉਹਨਾਂ ਦੀ ਇੱਕ ਰਿਪੋਰਟ ਆਈ ਹੈ ਕਿ 7 ਕਰੋੜ 48 ਲੱਖ ਰੁਪਏ ਦੀ ਓਪਨਿੰਗ ਲੱਗੀ ਹੈ ਕੱਲ ਫਰਾਈਡੇ 7 ਕਰੋੜ 48 ਲੱਖ ਮੀਨਸ ਜੇ ਇੰਡੀਆ 'ਚ ਵੀ ਸ਼ੂਟ ਰਿਲੀਜ਼ ਹੋਈ ਹੁੰਦੀ ਤਾਂ ਉਹ 15 ਕਰੋੜ ਦਾ ਬਿਜ਼ਨਸ ਕਰਦੀ ਅੱਧਾ ਤਾਂ ਬਿਜ਼ਨਸ ਉਹਨਾਂ ਦਾ ਗਿਆ ਤੇ ਕੱਲਾ ਦਲਜੀਤ ਕਿਉਂ ਜੇ ਅਸੀਂ ਬੈਨ ਕਰਨਾ ਸਾਡੇ ਇੱਕ ਫੈਡਰੇਸ਼ਨ ਹੈ ਬੰਬੇ ਤੋਂ ਉਹਨਾਂ ਨੇ ਕਿਹਾ ਹੈ ਕਿ ਅਸੀਂ ਇਹਦੇ ਵਾਸਤੇ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਇੰਪਲੋਇਸ ਕਿ ਦਲਜੀਤ ਨੂੰ ਬੈਨ ਕਰੋ ਦਲਜੀਤ ਦਾ ਪਾਸਪੋਰਟ ਕੱਢੋ ਪ੍ਰੋਡਿਊਸਰ ਦਾ ਕਿਉਂ ਨਹੀਂ ਡਾਇਰੈਕਟਰ ਦਾ ਕਿਉਂ ਨਹੀਂ ਬਾਕੀ ਸਾਰੇ ਆਰਟਿਸਟ ਕਿਉਂ ਨਹੀਂ ਜਿਹੜੀ ਫਿਲਮ ਦੀ ਸ਼ੂਟ ਕੀਤੀ ਉਹਨਾਂ ਦਾ ਕਿਉਂ ਨਹੀਂ ਮੇਰਾ ਕਿਉਂ ਨਹੀਂ ਕਿਉਂਕਿ ਮੈਂ ਅਤੌਲਾ ਖਾਨ ਸਾਹਿਬ ਨੂੰ ਸੁਣਦਾ ਤੁਸੀਂ ਕਿਉਂ ਨਹੀਂ ਕਿਉਂਕਿ ਤੁਹਾਡੇ ਜਿਹੜਾ ਟੀਵੀ ਪਿਆ ਟੀਵੀ ਦੇ ਉੱਤੇ ਜਦੋਂ ਤੁਸੀਂ YouTube ਲਾਉਨੇ ਹੋ ਉਸ YouTube ਦੇ ਵਿੱਚ ਅੱਜ ਗਾਣੇ ਨੇ ਰੇਸ਼ਮਾ ਜੀ ਨੂੰ ਤੁਸੀਂ ਸੁਣਦੇ ਹੋ ਠੀਕ ਹੋਰ ਸਿੰਗਰ ਨੇ ਪਾਕਿਸਤਾਨੀ ਡਰਾਮੇ ਦੇਖਦੇ ਹੋ ਤੁਸੀਂ ਫਿਲਮਾਂ ਦੇਖਦੇ ਹੋ ਬਹੁਤ ਸਾਰੀਆਂ ਜੁਗਤਾਂ ਬਹੁਤ سارے ਡਰਾਮੇ ਬਹੁਤ ਸਾਰੀਆਂ ਫਿਲਮਾਂ ਦੇ ਡਾਇਲੌਗਸ ਉਹ ਸਾਡੀਆਂ ਫਿਲਮਾਂ 'ਚ ਹੁਣ ਨੇ ਜਿਹੜੇ ਉਹਨਾਂ ਨੇ 25-25 ਸਾਲ ਪਹਿਲਾਂ ਬੋਲੇ ਹੋਏ ਨੇ ਐਂਡ ਵਾਈਸ ਵਰਸਾ ਜਿਹੜੇ ਸਾਡੀਆਂ ਫਿਲਮਾਂ ਦੇ ਉਹਨਾਂ ਫਿਲਮਾਂ ਨੂੰ ਜਿਹੜੇ ਟਾਈਟਲ ਅਸੀਂ ਬਣਾ ਕੇ ਫਿਲਮਾਂ ਬਣਾਈਆਂ ਨੇ ਉਹਨਾਂ ਦੇ 30-30 ਸਾਲ ਪਹਿਲਾਂ ਫਿਲਮਾਂ ਉਹ ਟਾਈਟਲ ਸੇਮ ਰਿਲੀਜ਼ ਕੀਤੇ ਹੋਏ ਨੇ ਉਹ ਵੀ ਬੈਨ ਹੋਣੇ ਚਾਹੀਦੇ ਨੇ ਜਿਹੜੇ ਗੀਤ ਬੈਨ ਹੋਣੇ ਚਾਹੀਦੇ ਨੇ ਸਭ ਤੋਂ ਪਹਿਲੀ ਗੱਲ ਤਾਂ ਮੈਨੂੰ ਅਫਸੋਸ ਹੁੰਦਾ ਕਿ ਫਿਰ ਤਾਂ ਪੰਜਾਬੀ ਬੋਲੀ ਬੈਨ ਹੋਣੀ ਚਾਹੀਦੀ ਹੈ ਜੇ ਬੈਨ ਹੀ ਕਰਨਾ ਕਿਉਂਕਿ ਉਹ ਵੀ ਪੰਜਾਬੀ ਬੋਲਦੇ ਨੇ ਰੋਟੀ ਬੈਨ ਹੋਣੀ ਚਾਹੀਦੀ ਹੈ ਕਿਉਂਕਿ ਉਹ ਵੀ ਕਣਕ ਦੀ ਤੇ ਮੱਕੀ ਦੀ ਰੋਟੀ ਤੇ ਸਰੋਂ ਦਾ ਸਾਗ ਖਾਂਦੇ ਨੇ ਸਾਡੇ ਉਹ ਵੀ ਬੈਨ ਕਰੋ ਸਾਡੇ ਬਹੁਤ ਸਾਰੇ ਲੋਕ ਨੇ ਜਿਹੜੇ ਉਧਰ ਜਾ ਕੇ ਕੰਟੈਂਟ ਬਣਾ ਕੇ ਲੈ ਆਏ ਨੇ ਉਧਰ ਜਾ ਕੇ ਪੰਜਾਬੀ ਫਿਲਮਾਂ ਸ਼ੂਟ ਕਰਕੇ ਲੈ ਕੇ ਆਏ ਨੇ ਉਹ ਵੀ ਬੈਨ ਕਰੋ ਪੰਜਾਬੀ ਵਰਲਡ ਪੰਜਾਬੀ ਕਾਨਫਰੰਸ ਦੋ ਦੋ ਹੋ ਰਹੀਆਂ ਨੇ ਹਰ ਸਾਲ ਲਾਹੌਰ ਦੇ ਵਿੱਚ ਉਹ ਵੀ ਬੈਨ ਕਰੋ ਜਿਹੜੇ ਗਏ ਨੇ ਹੁਣ ਤੱਕ ਮੈਨੂੰ ਵੀ ਬੈਨ ਕਰੋ ਮੈਂ ਵੀ ਜਿਹੜਾ ਨਰਿੰਦਰ ਮੋਦੀ ਸਾਹਿਬ ਨੇ ਲੰਗਾ ਖੋਲਿਆ ਕਰਤਾਰਪੁਰ ਸਾਹਿਬ ਦਾ ਮੈਂ ਵੀ ਕਰਤਾਰਪੁਰ ਸਾਹਿਬ ਮੱਥਾ ਟੇਕ ਕੇ ਆਇਆ। ਐ ਤਾਂ ਪਾਕਿਸਤਾਨ ਦੀ ਧਰਤੀ ਮੈਨੂੰ ਵੀ ਬੈਨ ਕਰੋ ਨਾ। ਨਹੀਂ ਹੋਣਾ ਚਾਹੀਦਾ ਗਲਤ ਹੈ। ਭਾਰਤੀ ਜਨਤਾ ਪਾਰਟੀ ਸਮਰਥਨ ਕਰਦੀ ਹੈ ਦਲਜੀਤ ਦੋਸਾਂਝ ਦਾ। ਸਾਡੇ ਅੱਜ ਹਾਲਾਤ ਸੁਖਾਵੇਂ ਨਹੀਂ ਤੇ ਉਹਨੇ ਮੰਨਿਆ ਪ੍ਰੋਡਕਸ਼ਨ ਹਾਊਸ ਨੇ ਵੀ ਸਾਰੀ ਟੀਮ ਨੇ ਵੀ ਕਿ ਹਾਂ ਸਾਡੇ ਹਾਲਾਤ ਸੁਖਾਵੇਂ ਨਹੀਂ ਅਸੀਂ ਇਹਨੂੰ ਇੰਡੀਆ 'ਚ ਰਿਲੀਜ਼ ਨਹੀਂ ਕਰਾਂਗੇ। ਉਹ ਲਾਸ ਉਹਨਾਂ ਨੇ ਸਹਿ ਲਿਆ ਪਹਿਲਾਂ ਹੀ। ਪਰ ਤੁਸੀਂ ਦਲਜੀਤ ਤੋਂ ਸਾਜ ਨੂੰ ਇਸ ਤਰੀਕੇ ਤੱਕ ਇੰਨੇ ਵੱਡੇ ਹੰਗਾਮੇ ਕਰਕੇ ਉਹਨੂੰ ਬੈਨ ਕਰਾਉਣ ਦੀ ਕੋਸ਼ਿਸ਼ ਕਰ ਰਹੇ ਉਹਨੂੰ ਉਹਦਾ ਪਾਸਪੋਰਟ ਕੈਨਸਲ ਕਰ ਦੋ ਉਹਨੂੰ ਬਾਰਡਰ ਫਿਲਮ ਚੋਂ ਕੱਢ ਦੋ ਉਹਦਾ ਕੈਰੀਅਰ ਤਬਾਹ ਕਰ ਦੋ ਇਹ ਸਾਡੇ ਭਾਰਤੀਆਂ ਦਾ ਕਿਰਦਾਰ ਨਹੀਂ ਸੀ ਨਾ ਹੀ ਹੈ ਨਾ ਹੀ ਹੋਵੇ ਮੇਰੀ ਅਰਦਾਸ ਵੀ ਇਹੀ ਹੈ ਕਿ ਰੱਬ ਕਿਰਪਾ ਕਰੇ ਇਦਾਂ ਦੇ ਕਿਰਦਾਰ ਇਦਾਂ ਦੀ ਸੋਚ ਸਾਡੇ ਭਾਰਤੀਆਂ ਦੇ ਦਿਮਾਗ 'ਚ ਨਾ ਆਵੇ ਸੋ ਰਲ ਕੇ ਚੱਲੀਏ ਤੁਹਾਡੇ ਸਾਰੇ ਰਾਹੀ ਸਾਰਿਆਂ ਦੇ ਮਾਧਮ ਰਹੀਮ ਹੈ ਦਿਲਜੀਤ ਦੂਸਾਂਝ ਨੂੰ ਇਹ ਬਹੁਤ ਪਿਆਰ ਨਾਲ ਸੁਨੇਹਾ ਦਿੰਨਾ ਕਿ ਦਿਲਜੀਤ ਦੂਸਾਂਝ ਤੂੰ ਮੇਰੇ ਪੁੱਤਰਾਂ ਵਰਗਾ ਛੋਟਾ ਭਰਾ ਆ ਬਹੁਤ ਸਾਰਾ ਸਤਿਕਾਰ ਤੈਨੂੰ ਤੂੰ ਪੰਜਾਬੀ ਮਾਂ ਬੋਲੀ ਦੀ ਬਹੁਤ ਸੇਵਾ ਕੀਤੀ ਹੈ ਮਾਣ ਨਾਲ ਸਿਰ ਉੱਚਾ ਹੁੰਦਾ ਜਦੋਂ ਤੂੰ ਬਹੁਤ ਵੱਡੀ ਇੰਟਰਨੈਸ਼ਨਲ ਸਟੇਜ ਤੇ ਇੱਕ ਗੱਲ ਕਹਿਣਾ ਕਿ ਪੰਜਾਬੀ ਆਗੇ ਹੋਏ ਤੂੰ ਚਾਹੇ ਰੋਡਾ ਹੋਇਆ ਕਿਸੇ ਫਿਲਮ ਦੇ ਵਿੱਚ ਪਰ ਬਿੱਗ ਪਾ ਕੇ ਪਿਆ ਵਾਲ ਨਹੀਂ ਕਟਾਇਆ ਦਸਤਾਰ ਬਨ ਕੇ ਜਿੱਥੇ ਵੀ ਜਾਣਾ ਤੇ ਮੇਰਾ ਪੰਜਾਬੀ ਹੋਣ ਦੇ ਨਾਤੇ ਸਿਰ ਉੱਚਾ ਹੁੰਦਾ ਤੇ ਉਦੋਂ ਤਾਂ ਫਖਰ ਨਾਲ ਹੋਰ ਰੂਹ ਖੜ ਜਾਂਦੇ ਆ ਜਦੋਂ ਤੂੰ ਇਹੋ ਜੀ ਇੰਟਰਨੈਸ਼ਨਲ ਸਟੇਜ ਦੇ ਉੱਪਰ ਤਿਰੰਗਾ ਲੈ ਕੇ ਜਾਂਦਾ ਭਾਰਤੀ ਹੋਣ ਤੇ ਤੈਨੂੰ ਮਾਣ ਤੇ ਸਾਡਾ ਮਾਣ ਦਤੋਨਾ ਜਿਉਂਦਾ ਰਹੇ ਪੁੱਤਰਾ ਜਿੱਥੇ ਵੀ ਦੁਨੀਆ 'ਚ ਹੈ ਤਰੱਕੀਆਂ ਹੋਵੇ ਤੇਰੀਆਂ ਭਾਰਤੀ ਜਨਤਾ ਪਾਰਟੀ ਤੇਰੇ ਨਾਲ ਹੈ ਅਸੀਂ ਤੇਰੇ ਨਾਲ ਸਰ ਸਾਹਿਬ ਸਵਾਲ ਲੈ ਲਓ ਕਿ ਜਿਹੜੇ ਮੇਰੇ ਸ਼ਬਦ ਨੇ ਬੀਜੇਪੀ ਦੇ ਸ਼ਬਦ ਨਹੀਂ ਜੀ ਪਰ ਤੁਹਾਡੇ ਮੰਡੀ ਤੋਂ ਸੰਸਦ ਕੰਗਣਾ ਰਣੌਤ ਤੁਮ ਲਗਾਤਾਰ ਟਾਰਗੇਟ ਕਰ ਰਹੇ ਹੋ ਤੇ ਦੋਰਾ ਮਾਫੜਾ ਕਿਉਂ ਆ ਜੀ ਪਹਿਲੀ ਗੱਲ ਜਦੋਂ ਉਹਨਾਂ ਨੇ ਪਹਿਲਾਂ ਕੀਤਾ ਸੀ ਕੰਗਣਾ ਰਣੌਤ ਜੀ ਨੇ ਉਦੋਂ ਉਹ ਭਾਰਤੀ ਜਨਤਾ ਪਾਰਟੀ ਦਾ ਹਿੱਸਾ ਨਹੀਂ ਸੀ ਜਦੋਂ ਸੈਕੰਡ ਟਾਈਮ ਉਹਨਾਂ ਨੇ ਕੀਤਾ ਤਾਂ ਉਹਨਾਂ ਨੂੰ ਸਾਡੇ ਪ੍ਰਧਾਨ ਜੀ ਨੇ ਬੁਲਾ ਕੇ ਪੰਜਾਬੀ ਲਫ਼ਜ਼ਾਂ ਦੇ ਵਿੱਚ ਸ਼ਾਇਦ ਲਫ਼ਜ਼ ਬਾਲਫ਼ਜ਼ ਮੈਂ ਹੋ ਸਕਦਾ ਉਹਨਾਂ ਨੂੰ ਝਾੜ ਪਾਈ ਗਈ ਜਾਂ ਰੋਕਿਆ ਗਿਆ ਔਰ ਬਾਤ ਉਹ ਅਖਬਾਰਾਂ ਚ ਵੀ ਆਇਆ ਸਭ ਨੂੰ ਵੀ ਪਤਾ ਮੁਰਕੇ ਉਹਨਾਂ ਨੇ ਕੀਤਾ ਵੀ ਨਹੀਂ ਹੈਗਾ ਤੇ ਆਸ ਕਰੂੰਗਾ ਮੈਂ ਕੰਗਨਾ ਰੌਣਾ ਚੀ ਤੋ ਅੱਗੇ ਨੂੰ ਇਹੋ ਜੀ ਫਰਕਤ ਨਹੀਂ ਕਰਦਾ ਜੇ ਤੇ ਆਮ ਲੋਕ ਨੇ ਉਹ ਤਾਂ ਨਫਸੀ ਭਾਸ਼ਣ ਦੇ ਸਕਦੇ ਸੀ ਨਾ 3 ਸ਼ੂਟ ਵੀ ਤੇ ਹੋ ਸਕਦੀ ਸੀ ਉਹਨਾਂ 파ਰਟ ਪਾਕਿਸਤਾਨੀ ਐਕਟਰਸ ਨੂੰ ਕੱਢ ਕੇ ਆ ਜੇ ਮੈਂ ਇੱਕ ਸਿੱਧੀ ਸਪਸ਼ਟ ਜੀ ਪਿੰਡੂ ਜੀ ਭਾਸ਼ਾ ਕਹਾ ਤਾਂ ਡੱਡੂਆਂ ਦੀ ਪੰਛੀ ਇਕੱਠੀ ਕਰਨੀ ਬਹੁਤ ਔਖੀ ਹੈ ਛੋਟੇ ਜਿਹੇ ਡੇਟਸ ਮੈਂ ਪਹਿਲਾਂ ਗੱਲ ਕਹੀ ਹੈ ਕਿ ਤੜੀਵਾਲ ਸਾਹਿਬ ਨਾ ਨਾ ਨਹੀਂ ਸਰ ਰੀ ਸ਼ੂਟ ਨਹੀਂ ਹੋ ਰਹੀ ਹੈ ਸ਼ੂਟ ਹੈ ਰੀ ਸ਼ੂਟ ਨਹੀਂ ਹੋ ਰਹੀ ਸਰ ਨਹੀਂ ਸਰ ਰੀ ਸ਼ੂਟ ਨਹੀਂ ਹੋ ਰਹੀ ਤੜੀਵਾਲ ਸਾਹਿਬ ਹਾਂ ਜੀ ਸਰ ਕਈ ਵਾਰ ਫਿਲਮ ਦੇ ਵਿੱਚ ਪੈਚ ਵਰਕ ਹੁੰਦਾ ਪਰ ਇਹ ਬਾਰਡਰ ਟੂ ਦੀ ਸ਼ੂਟਿੰਗ ਹੋ ਰਹੀ ਹੈ ਹਾਲੇ ਫਿਲਹਾਲ ਠੀਕ ਹੈ ਜੀ ਜੀ ਇਹ ਤੇ ਆਮ ਲੋਕ ਜਾਂ ਨਕਲੀ ਆਈਟੀ ਸੈੱਲ ਦਾ ਵੀ ਜ਼ਮਾਨਾ ਤੁਹਾਨੂੰ ਪਤਾ ਉਹ ਤਾਂ ਦਿਲਜੀਤ ਸਾਹ ਜਬਾਰੇ ਗੱਲ ਕਹਿਣਾ ਤਾਂ ਫਿਰ ਵੀ ਕਿਤੇ ਨਾ ਕਿਤੇ ਲੱਗਦਾ ਵੀ ਕਹਿ ਸਕਦੇ ਆ ਉਹਨਾਂ ਦਾ ਮੂੰਹ ਕਿਵੇਂ ਫੜੀਏ ਪਰ ਜਿਹੜੇ ਆਰਟਿਸਟ ਨੇ ਬੀ ਪ੍ਰਾਕ ਬੀ ਕਾਸਿੰਗ ਹੋਰ ਵੀ ਦੋ ਤਿੰਨ ਉਦਾਹਰਨਾਂ ਨੇ ਜਿਹੜੇ ਉਹ ਵੀ ਦਿਲਜੀਤ ਦੇ ਵਿਰੋਧ ਵਿੱਚ ਆ ਰਹੇ ਨੇ ਉਹਨਾਂ ਬਾਰੇ ਤੁਹਾਡਾ ਕੀ ਕਹਿਣਾ ਉਹਨਾਂ ਦਾ ਵੀ ਮੂੰਹ ਕਿਵੇਂ ਫੜੀਏ ਨਹੀਂ ਉਹ ਤੇ ਇੱਕ ਆਰਟਿਸਟ ਹੋਣਾ ਤੇ ਤਾਂ ਸਮਝ ਸਕਦੇ ਨੇ ਸੋਚ ਤਾਂ ਪੋ ਆਪਣੀ ਹੈ ਸਰ ਦਾ ਜੀ ਸਾਂਝੀ ਹੈ ਸਾਰਿਆਂ ਦੇ ਲਈ ਤੇ ਫਿਰ ਉਹਨਾਂ ਲੋਕਾਂ ਨੂੰ ਨਾਲ ਤੇ ਗੱਲ ਕਿਉਂ ਉਹ ਇਹ ਤਾਂ ਹੋ ਉਹ ਜਿਆਦਾ ਬਿਹਤਰ ਦੱਸ ਸਕਦੇ ਹੋ ਕੱਲੋਂ ਸਰ ਤੁਸੀਂ ਅਦਾਕਾਰ ਵੀ ਹੋ ਮੈਂ ਅਦਾਕਾਰ ਦੇ ਤੌਰ ਤੇ ਤੁਸੀਂ ਭਾਜਪਾ ਦੇ ਇੱਕ ਕਾਰਜਕਰਤਾ ਹੋ ਨੋਨਾ ਦੇ ਹਿਫਾਫ ਤੇ ਸਵਾਲ ਪੁੱਛਣਾ ਚਾਹੀਦਾ ਇੱਕ ਤਾਂ ਆਪ ਹੀ ਕਹਿੰਦੇ ਆ ਕਿ ਸਾਨੂੰ ਵਿਰੋਧੀ ਦੇਖਣਾ ਜੇਕਰ ਉਹ ਇਹ ਕਰੇਗਾ ਤਾਂ ਫਿਰ ਮੂੰਹ ਤੋੜਵਾ ਜਵਾਬ ਦੇ ਆਂਗੇ 빙ਾ ਅਦਾਕਾਰ ਉੱਧਰ ਵਾਲੇ ਅਦਾਕਾਰ ਸਾਨੂੰ ਸ਼ਰੀਆਮ ਸਾਨੂੰ ਗਾਲਾਂ ਕੱਢ ਰਿਹਾ ਸ਼ਰੀਆਮ ਕਹਿੰਦੇ ਕਿ ਪੰਜਾਬੀ ਇੰਡਸਟਰੀ ਪਾਕਿਸਤਾਨ ਬਿਨਾ ਸਾਡੇ ਬਿਨਾ ਚੱਲ ਨਹੀਂ ਸਕਦੀ ਸਾਡੀ ਉਹਨਾਂ ਦੀ ਰੋਜ਼ੀ ਰੋਟੀ ਬੰਦ ਹੋਜੂਗੀ ਫਿਰ ਸਾਡੀ ਇੰਡਸਟਰੀ ਕਿਉਂ ਨਾ ਕਲਾਕਾਰਾਂ ਨੂੰ ਹਮੇਸ਼ਾ ਤਰਜੀਹ ਦਿੱਤੀ ਜਾਂ ਕਿਉਂ ਨਹੀਂ ਕੀ ਪੰਜਾਬ ਦੇ ਵਿੱਚ ਕਲਾਕਾਰ ਹੈ ਨਹੀਂ ਕਿ ਅਸੀਂ ਪਾਕਿਸਤਾਨੀ ਕਲਾਕਾਰ ਲੈਨੇ ਆਪਣੀ ਉਲਮਾ ਦੇ ਵਿੱਚ ਮਹਿਕ ਤਰਜੀਹ ਦੀ ਗੱਲ ਕੀਤੀ ਨਾ ਸਾਰੇ ਵਾਈਟ ਹਾਊਸ ਦਾ ਤੁਸੀਂ ਜ਼ਿਕਰ ਕੀਤਾ तमाम ਉਹਨਾਂ ਪ੍ਰੋਡਕਸ਼ਨ ਹਾਊਸਸ ਦਾ ਜ਼ਿਕਰ ਕਰ ਇਫਤਿਹਾਰ ਧਾਕੋਰ ਗਿਆਨ ਜੀ ਕਿ ਸਾਡੇ ਮੈਨਾਂ ਤੁਹਾਡੀਆਂ ਫਿਲਮਾਂ ਨਹੀਂ ਚੱਲਦੀ ਉਹ ਤਾਂ ਚੈਲੰਜ ਕਰ ਰਿਹਾ ਨਹੀਂ ਕਰਦਾ ਚੈਲੰਜ ਕਰ ਰਿਹਾ ਵੀ ਬਾਜੀ ਦੀ ਉਹੀ ਗੱਲ ਹੈ ਮੈਂ ਜਵਾਬ ਦੇ ਲਾਂ ਕਿ ਕਿਸੇ ਦਾ ਮੂੰਹ ਨਹੀਂ ਫੜਿਆ ਜਾ ਸਕਦਾ ਪਰ ਜਵਾਬ ਇਹ ਹੀ ਹੈ ਕਿ ਪਫਤਾ ਜਿਹੜੀ ਹੈਗੀ ਹੈ ਸਾਡੀ ਪੰਜਾਬੀ ਫਿਲਮ ਇੰਡਸਟਰੀ ਦੀ ਇੱਥੇ ਦੀ ਟੀਮ ਹੈਗੀ ਹੈ ਐਸੋਸੀਏਸ਼ਨ ਹੈ ਆਰਟਿਸਟਸ ਦੀ ਉਹਨਾਂ ਨੇ ਫੈਸਲਾ ਕੀਤਾ ਕਿ ਅੱਜ ਤੋਂ ਬਾਅਦ ਕਦੇ ਵੀ ਜਦੋਂ ਤੋਂ ਇਫਤਿਖਾਰ ਠਾਕੁਰ ਜਾਂ ਪਹਿਲਗਾਮ ਦਾ ਇਕੱਠਾ ਹੋਈ ਹੈ ਉਸ ਤੋਂ ਬਾਅਦ ਅਸੀਂ ਉਹਨਾਂ ਨੂੰ ਮਿਲਾਂਗੇ ਮੈਂ ਜਦੋਂ ਪਾਕਿਸਤਾਨ ਗਿਆ ਸੀ ਪਾਕਿਸਤਾਨ ਨਹੀਂ ਮੈਂ ਕਹੂੰਗਾ ਮੈਂ ਕਰਤਾਰਪੁਰ ਸਾਹਿਬ ਜਦੋਂ ਗਿਆ ਸੀ ਇਫਤਿਖਾਰ ਠਾਕੁਰ ਨੂੰ ਮੈਂ ਵੀ ਮਿਲਿਆ ਸੀ ਮੈਨੂੰ ਵੀ ਬਹੁਤ ਲੋਕ ਕਾਲ ਕਰਦੇ ਨੇ ਨੰਬਰ ਮੇਰੇ ਕੋਲੇ ਵੀ ਕੋਈ ਆ ਪਰ ਕੀ ਮੈਂ ਹੁਣ ਜਵਾਬ ਦੇਵਾਂਗਾ ਕੀ ਮੈਂ ਉਹਨਾਂ ਨਾਲ ਫੋਨ ਤੇ ਗੱਲ ਕਰਾਂਗਾ ਕੀ ਮੈਂ ਈਦ ਦੀਆਂ ਮੁਬਾਰਕਾਂ ਦਵਾਂਗਾ ਮੈਂ ਨਹੀਂ ਦਵਾਂਗਾ ਪਹਿਲਾਂ ਤਾਂ ਇਨਸੀਡੈਂਟ ਤਾਂ ਤੁਹਾਨੂੰ ਪਤਾ ਦੂ ਹੋਇਆ ਨਾ ਇਸ ਤੋਂ ਪਹਿਲਾਂ ਹੀ ਉਹਨਾਂ ਨੇ ਇਤਰਾਖ ਠਾਕੂ ਰੋਹਾਂ ਨਹੀਂ ਪਟੀਸ਼ਨ ਪਾਈਆਂ ਤੇ ਪੰਜਾਬੀ ਫਿਲਮਾਂ ਪਾਕਿਸਤਾਨ ਦੇ ਉੱਤੇ ਰਿਲੀਜ਼ ਨਹੀਂ ਹੁੰਦੀ ਉਹ ਤਾਂ ਸ਼ੁਰੂ ਤੋਂ ਅਪੋਜ਼ ਕਰਦੇ ਆ ਰਹੇ ਪੰਜਾਬੀ ਇੰਡਸਟਰੀ ਪਰ ਲੱਗ ਅੱਜ ਵੀ ਲੱਗੀ ਹੋਈ ਹੈ ਸਰਪੱਤਰੀਓ ਸਾਹਿਬ ਗੱਲ ਇਹ ਹੈ ਕਿ ਜਦੋਂ ਪੋਲਿਟਿਕਲ ਸੇ ਪਾਸੋਂ ਤੁਸੀਂ ਐਜ਼ ਅ ਬੀਜਪੀ ਉਹਨਾਂ ਦਾ ਸਾਥ ਦੇ ਦਿੱਤੀ ਕੀ ਲੋੜ ਪਈ ਐਸ ਤਰ੍ਹਾਂ ਕਰ ਦਿੰਦੇ ਸਾਰੇ ਠੀਕ ਐ ਸਮਝ ਲੱਗਦੀ ਐ ਕਿਉਂਕਿ ਉਹਰੇ ਦਾ ਕਿਸੇ ਪੋਲਿਟਿਕਲ ਪਾਰਟੀ ਨੇ ਤਾਂ ਸਾਹਮਣੇ ਕਿਸੇ ਨੂੰ ਉਹਨਾਂ ਦਾ ਸਵਾਲ ਨਹੀਂ ਕੀਤਾ ਸਾਡਾ ਫਰਜ਼ ਬਣਦਾ ਸਾਡਾ ਫਰਜ਼ ਬਣਦਾ ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਇਸ ਵੇਲੇ ਭਾਰਤੀ ਜਨਤਾ ਪਾਰਟੀ ਦੀ ਐ ਸਭ ਤੋਂ ਪਹਿਲੀ ਗੱਲ ਦੂਸਰੀ ਗੱਲ ਕਿ ਜਿਹੜਾ ਐ ਮੈਮੋਰੰਡਮ ਜਾਂ ਲੈਟਰ ਗਿਆ ਹੈ ਉਹ ਸੈਂਟਰ ਗਵਰਨਮੈਂਟ ਨੂੰ ਨਰਿੰਦਰ ਮੋਦੀ ਸਾਹਿਬ ਨੂੰ ਗਿਆ ਠੀਕ ਹੈ ਨਾ ਜੀ ਉਹਨਾਂ ਨੇ ਭਾਰਤੀ ਜਨਤਾ ਪਾਰਟੀ ਦੇ ਉੱਪਰ ਵੀ ਸਵਾਲ ਖੜਾ ਕੀਤਾ ਮੇਰੇ ਕੋਲੇ ਉਹਨਾਂ ਦੀ ਉਹ ਪਿਆ ਲੈਟਰ ਮੈਂ ਤਾਂ ਹੀ ਨਾਲ ਲੈ ਕੇ ਆਇਆ ਸੀ ਇਸ ਕਰਕੇ ਭਾਰਤੀ ਜਨਤਾ ਪਾਰਟੀ ਦੇ ਇੱਕ ਬੁਲਾਰੇ ਨੇ ਕੱਲ ਦਿੱਲੀ ਤੋਂ ਵੀ ਆਪਦਾ ਬਿਆਨ ਦਿੱਤਾ ਅੱਜ ਮੈਨੂੰ ਸਪੈਸ਼ਲੀ ਬੁਲਾਇਆ ਗਿਆ ਕਿਉਂਕਿ ਮੈਂ ਕਲਚਰਲ ਸੈੱਲ ਦਾ ਕਨਵੀਨਰ ਹਾਂ ਪੰਜਾਬ ਦਾ ਇਸ ਕਰਕੇ ਮੈਂ ਪ੍ਰੈਸ ਕਾਨਫਰੰਸ ਬੁਲਾਇਆ ਔਰ ਬਾਣਾ ਤੁਹਾਡੇ ਤੇ ਕਿ ਤੁਸੀਂ ਸਾਰੇ ਸਭ ਜੀ ਕਮੈਂਟ ਨਾ ਸਵਾਲ ਆਇਆ ਇੱਕ ਇੱਕ ਵਾਰ ਮੈਂ ਸਾਰੇ ਪੁੱਛਣਾ ਨਾ ਕੇਂਦਰ ਚ ਸਰਕਾਰ ਤੁਹਾਡੀ ਹੈ ਤੁਸੀਂ ਕੇਂਦਰ ਚ ਬੈਠੇ ਹੋਏ ਹੋ ਤੇ ਤੁਸੀਂ ਇਸ ਜਿੱਤੇ ਸਟੈਂਡ ਲਓ ਕਿ ਉਹ ਖਲੋਨ ਰਿਲੀਜ਼ ਕਰੋ ਜਿਨਾ ਨੂੰ ਲੱਗਦਾ ਕਿ ਬੈਲਡਿੰਗ ਹੋ ਜਾਈਗੀ ਫਿਰ ਪੰਜਾਬ ਚ ਹੈ ਭਾਰਤ ਰਿਲੀਜ਼ ਕਰੋ ਸਾਡੇ ਜਦੋਂ ਹਲੇ ਤੱਕ ਇੱਕ ਤਾਂ ਸਾਨੂੰ ਵਾਈਟ ਹੱਲ ਨੇ ਅਪਰੋਚ ਨਹੀਂ ਕੀਤਾ ਨਾ ਦਿਲਜੀਤ ਨੇ ਕੀਤਾ ਇਹ ਸੂਮ ਨੂੰ ਸਰਕਾਰ ਲੈ ਲਵੇ ਇਹ ਸੂਮ ਨੂੰ ਸਰਕਾਰ ਲੈ ਲਵੇ ਸਰ ਅਸੀਂ ਜਦੋਂ ਸਾਡੇ ਪਹਿਲਗਾਮ ਦੇ ਬਾਅਦ ਜਦੋਂ ਅਸੀਂ ਮਿਸਾਈਲਸ ਦੇ ਨਾਲ ਅਟੈਕ ਕੀਤਾ ਉਸ ਤੋਂ ਬਾਅਦ ਚਟਾ ਗਵਰਨਮੈਂਟ ਨੇ ਫੈਸਲਾ ਕੀਤਾ ਸੀ ਕਿ ਸਾਡਾ ਪਾਕਿਸਤਾਨ ਨਾਲ ਕੋਈ ਸੰਬੰਧ ਨਹੀਂ ਇਸ ਕਰਕੇ ਅਸੀਂ ਪਹਿਲ ਕਦਮੀ ਨਹੀਂ ਕਰਾਂਗੇ ਕਿਉਂਕਿ ਉਹਦੇ ਵਿੱਚ ਪ੍ਰੋਡਿਊਸਰ ਤਾਂ ਪਾਕਿਸਤਾਨੀ ਨਹੀਂ ਹੈ ਨਾ ਪ੍ਰੋਡਿਊਸਰ ਪਰ ਐਕਟਰ ਐਕਟ੍ਰੈਸ ਤਾਂ ਹੈ ਨਾ ਜੀ ਰੋਲਾ ਤਾਂ ਉਸ ਹੀ ਹੈ ਨਾ ਜੋ ਮੁੱਦਾ ਹੈ ਉਹ ਤਾਂ ਸਰ ਜੇ ਐਨਾ ਸੀਰੀਅਸ ਹੈ ਜੀ ਤਾਂ ਫਿਰ ਆਕਰ ਕਰ ਓਪਨਲੀ ਅਸੀਂ ਸਾਥ ਦੇ ਕੇ ਵੀ ਤਾਂ ਕੁਝ ਚੀਜ਼ ਕਰਨੀ ਹੈ ਤਾਂ ਪਤਾ ਕਰੀਏ ਰੀਲਿਸ ਹੋ ਜਾਵੇ ਕਿਵੇਂ ਜੇ ਲੋਕ ਫਿਲਮ ਦੀ ਜੌਹਤ ਤਾਂ ਕੀ ਦਿੱਖੇ ਨੂੰ ਹੁਣ ਫਿਲਮ ਰੀਲਿਸ ਹੋਣੀ ਚਾਹੀਦੀ ਹੈ ਸਰਕਾਰ ਨੂੰ ਚਲੋ ਰੀਲਿਸ ਕਰਵਾਓ ਸਾਡੇ ਕੋਲੇ ਆਉਣ ਜੀ ਵਾਈਟ ਹੱਲਾਣ ਨੂੰ ਕਹੋ ਅੱਛਾ ਇੱਕ ਸਮਾਂ ਹੋ ਰਿਹਾ ਹੈ ਸਾਈਕ 1 ਮਿੰਟ ਯਾਰ ਦੂਰਾ ਨਾ ਹੋ ਗਿਆ ਨਹੀਂ ਦੂਰਾ ਮੈਂ ਹਾਂ ਤੁਸੀਂ 1 ਮਿੰਟ ਇੱਕ ਪਾਸੇ ਤੁਸੀਂ ਕਹਿ ਰਹੇ ਹੋ ਤੁਸੀਂ ਪੈਰ ਕੰਪਨੀ ਕਰ ਰਹੇ ਹੋ ਫਰਦ ਦਬਾ ਰਹੇ ਹੋ ਸਾਹ ਦੇਖੀ ਤੇ ਤੁਸੀਂ ਪੈਰ ਕਰਨੀ ਤੁਸੀਂ ਕਰ ਲੋ ਨਾ ਜਿਹੜੀ ਜਿਹੜੇ ਸੌਰੀ ਜਿਹੜੇ ਸਾਡੇ ਕੋਲੇ ਦ ਫੈਡਰੇਸ਼ਨ ਆਫ ਵੈਸਟਰਨ ਇੰਡੀਆ ਸਿਨੇ ਇੰਪਲਾਈਸ ਦਾ ਲੈਟਰ ਹੈ ਉਹ ਸ਼ਾਇਦ ਉਹਨਾਂ ਨੇ ਕਿਹਾ ਕਿ ਅਸੀਂ ਇਵਨ ਉਹਨੂੰ ਉਹਦਾ ਪਾਸਪੋਰਟ ਖਤਮ ਕਰੋ ਉਹਨੂੰ ਬਾਰਡਰ 2 ਚੋਂ ਕੱਢੋ ਦਿਲਜੀਤ ਦਸਾਹਨ ਨੂੰ ਹਿੰਦੀ ਫਿਲਮ ਇੰਡਸਟਰੀ ਚੋਂ ਬੈਨ ਕਰ